ਐਸਡੀਐਮਓ ਉੱਪਰ ਝੂਠੇ ਪਰਚੇ ਦਰਜ ਕਰਾਣੇ ਅਤੇ ਤੰਗ ਪਰੇਸ਼ਾਨ ਕਰਨ ਦੇ ਦੋਸ਼ ਲਗਾਉਂਦੇ ਹੋਏ ਜੰਡਿਆਲਾ ਗੁਰੂ ਦੇ ਪਿੰਡ ਬੰਡਾਲਾ ਵਿਖੇ ਅੰਗਰੇਜ਼ ਸਿੰਘ ਪੁੱਤਰ ਬਹਾਦਰ ਸਿੰਘ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਸਾਡੇ ਘਰ ਦੇ ਨੇੜੇ ਬਾਈਪਾਸ ਰੋਡ ਬਣ ਰਿਹਾ ਸੀ, ਜਿਸ ਕਾਰਨ ਜ਼ਮੀਨ ਦਾ ਰੇਟ ਵੀ ਵੱਧ ਹੋ ਗਿਆ ਸੀ। ਇਸ ਰੋਡ ਦੇ ਨੇੜੇ 10 KVE ਦਾ ਟਰਾਂਸਫਾਰਮ ਦੁੱਧੀਆਂ ਵਾਲੀ ਲਾਈਨ ਤੋਂ ਦੂਸਰੇ ਪਾਸੇ ਸ਼ਿਫਟ ਕੀਤਾ ਜਾਣਾ ਸੀ, ਜਿਸ ਦਾ ਐਸਟੀਮੇਟ ਵੀ ਪਾਸ ਹੋ ਗਿਆ ਸੀ। ਪਰ ਹੁਣ ਐਸਡੀਓ ਬਡਾਲਾ ਰਜਿੰਦਰ ਕੁਮਾਰ ਨਜਾਇਜ਼ ਤੌਰ ਤੇ ਸਾਡੇ ਟਰਾਂਸਫਾਰਮ 25 KVA Bahadur Singh ਤੋਂ ਨਜਾਇਜ਼ ਲਾਈਨ ਪਵਾ ਰਿਹਾ ਹੈ, ਜੋ ਕਿ ਗਲਤ ਕੰਮ ਕਰ ਰਿਹਾ ਹੈ। ਉਸ ਨੂੰ ਇਸ ਗੱਲ ਤੋਂ ਰੋਕਣ ਲਈ ਉਸਨੇ ਸਾਡੇ ਉੱਤੇ ਨਜਾਇਜ਼ ਪਰਚੇ ਵੀ ਦਰਜ ਕਰਾ ਦਿੱਤੇ। ਉਸਨੇ ਜ਼ਮੀਨ ਦੀ ਵੱਧਦੀ ਕੀਮਤ ਨੂੰ ਵੇਖਦੇ ਹੋਏ ਦੂਸਰੀ ਧਿਰ ਕੋਲੋਂ ਮੋਟੀ ਰਕਮ ਖਾਧੀ ਹੈ, ਅਜਿਹਾ ਕਹਿਣਾ ਹੈ ਅੰਗਰੇਜ਼ ਸਿੰਘ ਪੁੱਤਰ ਬਹਾਦਰ ਸਿੰਘ ਦਾ। ਉਹਨਾਂ ਦੇ ਕਹਿਣ ਦੇ ਮੁਤਾਬਿਕ ਉਹਨਾਂ ਦੀ ਲੜਕੀ ਦਾ ਵਿਆਹ ਸੀ, ਜਿਸ ਵਿੱਚ ਵਿਘਨ ਪਿਆ ਅਤੇ ਉਸ ਦੇ ਨਾਲ ਉਹਨਾਂ ਦੀ ਮਾਤਾ ਜੀ ਵੀ ਗਹਿਰੇ ਸਦਮੇ ਵਿੱਚ ਹੈ।
ਇਹ ਐਸਟੀਮੇਟ ਜੀ ਜਿਹੜਾ ਤਰਲੋਕ ਸਿੰਘ ਦੀ ਮੋਟਰ ਤੋਂ ਆ ਰਿਹਾ ਵਾ ਇਹ ਬੰਬੀ ਨੂੰ ਜੀ।
ਹਾਂਜੀ।
ਇਹਦੀ ਬੰਬੀ ਨੂੰ ਜੇ ਤੇ ਤਾਰਾਂ ਪਾਉਣ ਡਿਆ, ਇਹ ਸਾਡੀ ਨਜਾਇਜ਼ ਹੈ, ਦੂਰੇ ਬੰਨਿਓ ਤਾਰਾਂ ਪਾਉਣ ਡਿਆ, ਸਾਡੀ ਨਜਾਇਜ਼ ਸਾਡੀ ਮੋਟਰ ਤੇ ਤਾਰਾਂ ਪਾਉਣ ਡਿਆ ਜੀ।
ਨਹੀਂ, ਐਸਟੀਮੇਟ ਕਿਹੜੇ ਪਾਸੇ ਨੂੰ ਦਾ?
ਐਸਟੀਮੇਟ ਐ ਬੰਨੇ ਜਾਣ ਡਿਆ ਤਰਲੋਕ ਸਿੰਘ ਦੀ ਮੋਟਰ ਤੇ ਜੀ।
ਸੜਕ ਦੇ ਦੂਸਰੀ ਸਾਈਡ ਹੈ?
ਹਾਂਜੀ, ਦੂਰੀ ਪਰਲੀ ਸਾਈਡ ਤੇ ਜੀ, ਉਸੇ ਸਾਈਡ ਉੱਥੇ ਦੀ ਆ ਜਾਂਦਾ, ਹੋਰ ਦੂਰੇ ਤੇ ਪਰਲੀ ਸਾਈਡ ਤੋਂ ਆ ਜੀ। ਇਹਨਾਂ ਸਾਡੇ ਆ ਨਜਾਇਜ਼ ਆ ਰੁਕ ਨੂੰ ਤਾਰਾਂ ਪਾਉਣ ਡਿਆ ਨਜਾਇਜ਼ ਜੀ।
ਅੱਛਾ ਅੱਛਾ।
ਹੋਰ ਅਸੀਂ ਸਰ ਮੰਗ ਕਰਦੇ ਆ ਵੀ ਮੇਰੇ ਮੁੰਡੇ ਬੀਏ ਫਾਈਨਲ ਚ ਪੜਦਾ ਇੱਕ ਜੀ, ਇੱਕ ਬੀਏ ਮੈਟ੍ਰਿਕ ਚ ਪੜਦਾ, ਉਹਨਾਂ ਦੀ ਜ਼ਿੰਦਗੀ ਬਰਬਾਦ ਕੀਤੀ। FIR ਸਾਡੀਆਂ ਕੈਂਸਲ ਕੀਤੀਆਂ ਜਾਣ ਨਾ, ਜਿੰਨੇ ਚਿਰ ਸਾਡੀਆਂ FIR cancel ਨਹੀਂ ਹੁੰਦੀਆਂ ਨਾ ਸਾਡੇ ਮੁੰਡੇ ਦਾ ਭਵਿੱਖ ਇਹਨਾਂ ਦਾ ਧੁੰਦਲਾ ਨਾ ਕਰਤਾ ਜੀ।
ਜਦੋਂ ਇਸ ਸਾਰੇ ਮਾਮਲੇ ਦੀ ਜਾਂਚ ਕਰਕੇ ਐਸਡੀਐਮ ਨੂੰ ਪੁੱਛਿਆ ਗਿਆ ਤਾਂ ਐਸਡੀਐਮ ਨੇ ਦੱਸਿਆ ਕਿ ਮੈਂ ਸਾਰਾ ਐਸਟੀਮੇਟ ਦੇ ਹਿਸਾਬ ਨਾਲ ਕੰਮ ਬਿਜਲੀ ਬੋਰਡ ਦੇ ਜੇਈ ਹਰਜੀਤ ਸਿੰਘ ਨੂੰ ਸਮਝਾ ਦਿੱਤਾ ਸੀ, ਪਰ ਉਸ ਦੀ ਛੁੱਟੀ ਦੇ ਹੋਣ ਕਾਰਨ ਠੇਕੇਦਾਰ ਨੇ ਗਲਤ ਜਾਲ ਵਿਛਾ ਦਿੱਤਾ ਸੀ, ਜਿਸ ਨੂੰ ਠੀਕ ਕਰ ਦਿੱਤਾ ਜਾਵੇਗਾ।
ਸਰ, ਉਹਨਾਂ ਦਾ ਕਹਿਣਾ ਕਿ ਜਿਹੜਾ ਨਕਸ਼ਾ ਹੈਗਾ ਉਹ ਨਕਸ਼ੇ ਦੇ ਹਿਸਾਬ ਨਾਲ ਨਹੀਂ ਸੀ ਤਾਰ ਪਾਈ ਗਈ, ਇਸ ਕਰਕੇ।
ਸਰ, ਉਹਦੇ ਲਈ ਇਹ ਹੈ ਵੀ ਠੇਕੇਦਾਰ ਨੇ ਜੋ ਸਾਡਾ ਜਿਹੜਾ ਕੰਮ ਹੈ ਸਾਰਾ ਹੀ ਅੱਜ ਕੱਲ੍ਹ ਠੇਕੇਦਾਰ ਦੇ ਕਰਮੀਆਂ ਦੁਆਰਾ ਕੀਤਾ ਜਾਂਦਾ। ਠੇਕੇਦਾਰ ਨੇ ਤਾਰਾਂ ਪਾਈਆਂ ਪਾਈਆਂ ਪਵਾਈਆਂ ਵਾ, ਉਹ ਜੇਈ ਨੇ ਲਿਖ ਕੇ ਦਿੱਤਾ ਵੀ ਮੈਂ ਠੇਕੇਦਾਰ ਨੂੰ ਮੌਕਾ ਦਿਖਾ ਕੇ ਤੇ ਤਾਰਾਂ ਸਮਝਾ ਦਿੱਤੀਆਂ ਵੀ ਮੇਰੀ ਮਿਸਿਸ ਬਿਮਾਰ ਆ ਤੇ ਤੁਸੀਂ ਐਤਵਾਰ ਮੈਨੂੰ ਤਾਰਾਂ ਪਾ ਦਿਓ, ਜੇ ਮੈਂ ਹੋ ਸਕਿਆ ਤਾਂ ਜ਼ਰੂਰ ਆਵਾਂਗਾ।
ਇਹਦੇ 'ਚ ਕਸੂਰਵੰਦ ਠੇਕੇਦਾਰ ਹੈ ਕਿ ਜੇਈ ਹੈ?
ਮੇਰੇ ਹਿਸਾਬ ਨਾਲ ਤੇ ਦੋਨੇ ਹੀ ਜ਼ਿੰਮੇਵਾਰ ਬੰਦੇ ਸੀ ਔਰ ਇਹ ਦੋਨੇ ਹੀ ਕਸੂਰਵਾਰ ਹੋਣੇ ਚਾਹੀਦੇ, ਕਿਉਂਕਿ ਇਹ ਆਰਡਰ ਮੈਂ ਜੇਈ ਨੂੰ ਦਿੱਤਾ ਸੀ।
ਤੁਸੀਂ ਤੇ ਜੇਈ ਸਾਹਿਬ ਨੂੰ ਆਰਡਰ ਦਿੱਤਾ ਨਾ।
ਜੇਈ ਨੂੰ ਚਾਹੀਦਾ ਸੀ ਵੀ ਮੌਕੇ ਤੇ ਖੜੇ ਹੋ ਕੇ ਤਾਰਾਂ ਪਵਾਉਂਦਾ ਤੇ ਉਹ ਠੇਕੇਦਾਰ ਦਾ ਵੀ ਫਰਜ਼ ਬਣਦਾ ਸੀ ਵੀ ਉਹ ਮੌਕੇ ਤੇ ਆਂਦਾ।
ਮੌਕੇ ਤੇ ਖੜਾ ਹੋ ਗਿਆ, ਬਿਲਕੁਲ।
ਜੇ ਜੇਈ ਨਹੀਂ ਸੀ ਆਇਆ, ਕਮ ਸੇ ਕਮ ਠੇਕੇਦਾਰ ਤੇ ਆਂਦਾ।
ਬਿਲਕੁਲ।
ਜੰਡਿਆਲਾ ਗੁਰੂ ਤੋਂ ਕੈਮਰਾਮੈਨ ਸੁਖਜਿੰਦਰ ਦੇ ਨਾਲ ਕਵਲਜੀਤ ਸਿੰਘ, jeeve punjab ਲਈ।